ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗਉੜੀ ਪੂਰਬੀ ਮਹੱਲਾ ਚੌਥਾ। ਹਮ ਅਹੰਕਾਰੀ ਅਹੰਕਾਰ ਅਗਿਆਨ ਮਤੇ, ਗੁਰ ਮਿਲਿਐ ਆਪ ਗਵਾਇਆ। ਹਉਮੈ ਰੋਗ ਗਿਆ ਸੁਖ ਪਾਇਆ, ਧੰਨ ਧੰਨ ਗੁਰੂ ਹਰਿ ਰਾਇਆ। RAM ਗੁਰ ਕੈ ਬਚਨ ਹਰਿ ਪਾਇਆ। ਰਹਾਉ। ਮੇਰੇ ਹੀਅਰੈ ਪ੍ਰੀਤ ਰਾਮ ਰਾਇ ਕੀ, ਗੁਰ ਮਾਰਗ ਪੰਥ ਬਤਾਇਆ। ਮੇਰਾ ਜੀਉ ਪਿੰਡ ਸਭ ਸਤਿਗੁਰ ਆਗੈ, ਜਿਨੇ ਵਿਛੜਿਆ ਹਰਿ ਗਲ ਲਾਇਆ। ਮੇਰੇ ਅੰਤਰ ਪ੍ਰੀਤ ਲੱਗੀ ਦੇਖਣ ਕਾ, ਗੁਰ ਹਿਰਦੇ ਨਾਲ ਦਿਖਾਇਆ। ਸਹਜ ਆਨੰਦ ਭਇਆ ਮਨ ਮੋਰੈ, ਗੁਰ ਆਗੈ ਆਪ ਵਿਚਾਇਆ। ਹਮ ਅਪਰਾਧ ਪਾਪ ਬਹੁ ਕੀਨੇ, ਕਰ ਦੁਸ਼ਟੀ ਚੋਰ ਚੁਰਾਇਆ। ਅਬ ਨਾਨਕ ਸਰਣਾਗਤ ਆਏ, ਹਰਿ ਰਾਖ ਹੋ ਲਾਜ ਹਰਿ ਪਾਇਆ। ਗਉੜੀ ਪੂਰਬੀ ਮਹੱਲਾ ਚੌਥਾ। ਗੁਰਮਤਿ ਬਾਜੈ ਸ਼ਬਦ ਅਨਾਹਦ, ਗੁਰਮਤਿ ਮਨੁਆ ਗਾਵੈ। ਵਡ ਭਾਗੀ ਗੁਰ ਦਰਸ਼ਨ ਪਾਇਆ, ਧੰਨ ਧੰਨ ਗੁਰੂ ਲਿਵ ਲਾਵੈ। ਗੁਰਮੁਖੇ ਹਰਿ ਲਿਵ ਲਾਵੈ। ਰਹਾਉ। ਹਮਰਾ ਠਾਕੁਰ ਸਤਿਗੁਰ ਪੂਰਾ, ਮਨ ਗੁਰ ਕੀ ਕਾਰ ਕਮਾਵੈ।
ਹਮ ਮਲੇ ਮਲੇ ਧੋਵ ਪਾਵ ਗੁਰੂ ਕੇ, ਜੋ ਹਰਿ ਹਰਿ ਕਥਾ ਸੁਨਾਵੈ। ਹਿਰਦੈ ਗੁਰਮਤਿ ਰਾਮ ਰਸਾਇਣ, ਜਿਹਵਾ ਹਰਿ ਗੁਣ ਗਾਵੈ। ਮਨ ਰਸ ਕੇ ਰਸ ਕੇ ਹਰਿ ਰਸ ਆਘਾਨੇ, ਫਿਰ ਬਾਹਰ ਨ ਭੂਖ ਲਗਾਵੈ। ਕੋਈ ਕਰੈ ਉਪਾਵ ਅਨੇਕ ਬਹੁ ਤੇਰੇ, ਬਿਨੁ ਕਿਰਪਾ ਨਾਮ ਨ ਪਾਵੈ। ਜਨ ਨਾਨਕ ਕਉ ਹਰਿ ਕਿਰਪਾ ਧਾਰੀ, ਮਤੇ ਗੁਰਮਤਿ ਨਾਮ ਦ੍ਰਿੜਾਵੈ। ਰਾਗ ਗਉੜੀ ਮਾਝ ਮਹੱਲਾ ਚੌਥਾ। ਗੁਰਮੁਖੇ ਜਿੰਦੂ ਜਪੇ ਨਾਮ ਕਰਮਾ, ਮਾਤੇ ਮਾਤਾ ਮਾਤੇ ਜੀਉ, ਨਾਮ ਮੋਖੇ ਰਾਮਾ। ਸੰਤੋਖ ਪਿਤਾ ਕਰੇ ਗੁਰ ਪੁਰਖ ਅਜਨਮਾ, ਵਡ ਭਾਗੀ ਮਿਲ ਰਾਮਾ। ਗੁਰ ਜੋਗੀ ਪੁਰਖ ਮਿਲਿਆ ਰੰਗ ਮਾਣੀ ਜੀਉ, ਗੁਰ ਹਰਿ ਰੰਗ ਰਤੜਾ ਸਦਾ ਨਿਰਬਾਣੀ ਜੀਉ। ਵਡ ਭਾਗੀ ਮਿਲੋ ਸੁਘੜ ਸੁਜਾਣੀ ਜੀਉ। ਮੇਰਾ ਮਨ ਤਨ ਹਰਿ ਰੰਗ ਭਿੰਨਾ। ਆਵ ਹੋ ਸੰਤ ਹੋ ਮੇਲੇ ਨਾਮ ਜਪਾਹਾ, ਵਿੱਚ ਸੰਗਤ ਤੇ ਨਾਮ ਸਦਾ ਲੈ ਲਾਹਾ ਜੀਉ। ਕਰੇ ਸੇਵਾ ਸੰਤਾ ਅੰਮ੍ਰਿਤ ਮੁਖੇ ਪਾਹਾ ਜੀਉ। ਮੇਲੋ ਪੂਰਬੇ ਲਿਖਿਅੜੇ ਤੋਰੇ ਕਰਮਾ, ਸਾਵਣ ਵਰਸ ਅੰਮ੍ਰਿਤ ਜਗ ਛਾਇਆ ਜੀਉ। ਮਨ ਮੋਰ ਕੋਹ ਕੇੜਾ ਸ਼ਬਦ ਮੋਖੇ ਪਾਇਆ। ਹਰਿ ਅੰਮ੍ਰਿਤ ਵੁਠੜਾ ਮਿਲਿਆ ਹਰਿ ਰਾਇਆ ਜੀਉ। ਜਨ ਨਾਨਕ ਪ੍ਰੇਮ ਰਤਨਾ। ਗਉੜੀ ਮਾਝ ਮਹੱਲਾ ਚੌਥਾ। ਆਓ ਸਖੀ ਗੁਣ ਕਾਮਣ ਕਰੀਹਾ ਜੀਉ। ਮਿਲੇ ਸੰਤ ਜਨਾ ਰੰਗ ਮਾਣੇ ਰਲੀਆ ਜੀਉ। ਗੁਰਦੀਪਕ ਗਿਆਨ ਸਦਾ ਮਨੇ ਬਲੀਆ ਜੀਉ। ਹਰਿ ਤੁਠੈ ਟੋਲੇ ਟੋਲੇ ਮਿਲਿਆ ਜੀਉ। ਮੇਰਾ ਮਨ ਤਨ ਪ੍ਰੇਮ ਲੱਗਾ ਹਰਿ ਢੋਲੇ ਜੀਉ। ਮੈਂ ਮਿਲੇ ਮਿੱਤਰ ਸਤਿਗੁਰ ਵੇਚੋਲੇ ਜੀਉ। ਮਨ ਦੇਵਾਂ ਸੰਤਾ ਮੇਰਾ ਪ੍ਰਭੂ ਮਿਲੇ ਜੀਉ। ਹਰੇ ਵਿਟੜੇ ਹੋ ਸਦਾ ਕੋਲੇ ਜੀਉ। ਵਾਸੂ ਮੇਰੇ ਪਿਆਰਿਆ, ਵਾਸੂ ਮੇਰੇ ਗੋਵਿੰਦਾ, ਹਰੇ ਕਰ ਕਿਰਪਾ ਮਾਨੇ ਵਾਸੂ ਜੀਉ। ਮਾਨੇ ਚਿੰਦਿਅੜਾ ਫਲ ਪਾਇਆ ਮੇਰੇ ਗੋਵਿੰਦਾ। ਗੁਰ ਪੂਰਾ ਵੇਖੇ ਵਿਗਾਸੁ ਜੀਉ। ਹਰੇ ਨਾਮ ਮਿਲਿਆ ਸੁਹਾਗਣੀ ਮੇਰੇ ਗੋਵਿੰਦਾ। ਮਾਨੇ ਆਨੰਦੇ ਨੂੰ ਆਨੰਦ ਰਹਾਸੁ ਜੀਉ। ਹਰੇ ਪਾਇੜਾ ਵਡ ਭਾਗੀ ਮੇਰੇ ਗੋਵਿੰਦਾ। ਨਿਤ ਲੈ ਲਾਹਾ ਮਨ ਹਾਸੁ ਜੀਉ। ਹਰੇ ਆਪੇ ਉਪਾਏ ਹਰੇ ਆਪੇ ਵੇਖੈ, ਹਰਿ ਆਪੇ ਕਾਰੈ ਲਾਇਆ ਜੀਉ। ਏਕੇ ਖਾਵਹਿ ਬਖਸ ਤੋਟੇ ਨ ਆਵੈ, ਇਕ ਨਾ ਫੱਕਾ ਪਾਇਆ ਜੀਉ। ਏਕੇ ਰਾਜੇ ਤਖਤੇ ਬਹੇ ਨਿਤ ਸੁਖੀਏ, ਇਕ ਨਾ ਭਿਖ ਮੰਗਾਇਆ ਜੀਉ। ਸਭੁ ਇੱਕੋ ਸ਼ਬਦ ਵਰਤਦਾ ਮੇਰੇ ਗੋਵਿੰਦਾ, ਜਨ ਨਾਨਕ ਨਾਮ ਧਿਆਇਆ ਜੀਉ। ਗਉੜੀ ਮਾਝ ਮਹੱਲਾ ਚੌਥਾ। ਮਨ ਮਾਹੀ ਮਨ ਮਾਹੀ ਮੇਰੇ ਗੋਵਿੰਦਾ, ਹਰੇ ਰੰਗ ਰਤਾ ਮਨ ਮਾਹੀ ਜੀਉ। ਹਰੇ ਰੰਗ ਨਾਲੇ ਨ ਲਖੀਐ ਮੇਰੇ ਗੋਵਿੰਦਾ, ਗੁਰ ਪੂਰਾ ਅਲਖ ਲਖਾਹੀ ਜੀਉ। ਹਰੇ ਹਰਿ ਨਾਮ ਪਰਗਾਸਿਆ ਮੇਰੇ ਗੋਵਿੰਦਾ, ਸਭ ਦਾਲਦ ਦੁਖ ਲਹਿ ਜਾਹੀ ਜੀਉ। ਹਰੇ ਪਦ ਊਤਮ ਪਾਇਆ ਮੇਰੇ ਗੋਵਿੰਦਾ, ਵਡਭਾਗੀ ਨਾਮ ਸਮਾਹੀ ਜੀਉ। ਨੈਣੀ ਮੇਰੇ ਪਿਆਰਿਆ, ਨੈਣੀ ਮੇਰੇ ਗੋਵਿੰਦਾ, ਕਿਨੈ ਹਰਿ ਪ੍ਰਭੂ ਡਿਠੜਾ ਨੈਣੀ ਜੀਉ। ਮੇਰਾ ਮਨ ਤਨ ਬਹੁਤ ਬੈਰਾਗਿਆ ਮੇਰੇ ਗੋਵਿੰਦਾ, ਹਰਿ ਬਾਝ ਹੋ ਧਨ ਕੁਮ ਲੈਣੀ ਜੀਉ। ਸੰਤ ਜਨਾ ਮੇਲੇ ਪਾਇਆ ਮੇਰੇ ਗੋਵਿੰਦਾ, ਮੇਰਾ ਹਰਿ ਪ੍ਰਭੂ ਸੱਜਣ ਸੈਣੀ ਜੀਉ। ਹਰਿ ਆਏ ਮਿਲਿਆ ਜਗ ਜੀਵਨ ਮੇਰੇ ਗੋਵਿੰਦਾ, ਮੈਂ ਸੋਖੇ ਵਿਹਾਣੀ ਰਹਿਣੀ ਜੀਉ। ਮੈਂ ਮੇਲ ਹੋ ਸੰਤ ਮੇਰਾ ਹਰਿ ਪ੍ਰਭੂ ਸੱਜਣ, ਮੈਂ ਮਾਨੇ ਤਾਨੇ ਭੁੱਖ ਲਗਾਈਆ ਜੀਉ। ਹਉ ਰਹਿ ਨ ਸਕਉ ਬਿਨੁ ਦੇਖੇ ਮੇਰੇ ਪ੍ਰੀਤਮ, ਮੈਂ ਅੰਤਰ ਬਿਰਹ ਹਰਿ ਲਾਈਆ ਜੀਉ। ਹਰਿ ਰਾਇਆ ਮੇਰਾ ਸੱਜਣ ਪਿਆਰਾ, ਗੁਰ ਮੇਲੇ ਮੇਰਾ ਮਨ ਜੀਵਾਈਆ ਜੀਉ। ਮੇਰਾ ਮਨ ਤਨ ਆਸਾ ਪੂਰੀਆ ਮੇਰੇ ਗੋਵਿੰਦਾ, ਹਰਿ ਮਿਲਿਆ ਮਨ ਵਾਧਾਈਆ ਜੀਉ। ਵਾਰੀ ਮੇਰੇ ਗੋਵਿੰਦਾ, ਵਾਰੀ ਮੇਰੇ ਪਿਆਰਿਆ, ਹਉ ਤੁਧ ਵਿਟੜਿਓ ਸਦ ਵਾਰੀ ਜੀਉ। ਮੇਰੇ ਮਨ ਤਨ ਪ੍ਰੇਮ ਪਿਰਮ ਕਾ ਮੇਰੇ ਗੋਵਿੰਦਾ, ਹਰਿ ਪੂੰਜੀ ਰਾਖੋ ਹਮਾਰੀ ਜੀਉ। ਸਤਿਗੁਰ ਵਿਸ਼ਟ ਮੇਲੇ ਮੇਰੇ ਗੋਵਿੰਦਾ, ਹਰਿ ਮੇਲੇ ਕਰੇ ਰਹਿਬਾਰੀ ਜੀਉ। ਹਰਿ ਨਾਮ ਦਇਆ ਕਰੇ ਪਾਇਆ ਮੇਰੇ ਗੋਵਿੰਦਾ, ਜਨ ਨਾਨਕ ਸਰਣ ਤੁਮਾਰੀ ਜੀਉ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।